ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਸਤਾਰਾਂ ਸੌ ਪੈਂਹਠ ਦੇ ਵਿੱਚ ਚੱਕ ਨਾਨਕੀ ਦੇ ਨਾਮ ਤੋਂ ਵਸਾਈ ਇਹ ਧਰਤੀ, ਜਿਸ ਦੇ ਆਨੰਦਪੁਰ ਸਾਹਿਬ ਆ, ਜਿਸ ਦਾ ਨਾਮ ਬਾਅਦ ਦੇ ਵਿੱਚ ਆਨੰਦਪੁਰ ਸਾਹਿਬ ਰੱਖ ਦਿੱਤਾ ਗਿਆ। ਇਹ ਸੋਲਾਂ ਸੌ ਨੜਿਨਵੇਂ ਨੂੰ, ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਜਿਹੜੀ ਖਾਲਸੇ ਦੀ ਜਨਮ ਭੂਮੀ ਸੀ, ਇੱਥੇ ਹੁਣ ਇੱਕ ਦਿਨਾਂ ਪੰਜਾਬ ਦੀ ਰਾਜਧਾਨੀ ਜਿਹੜੀ ਹੈਗੀ ਆ ਬਣਾਈ ਜਾ ਰਹੀ ਆ, ਜਿਸ ਦੇ ਲਈ ਪ੍ਰਬੰਧ ਸਰਕਾਰ ਵੱਲੋਂ, ਪੰਜਾਬ ਸਰਕਾਰ ਪੱਬਾਂ ਭਾਰ ਆ। ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਖਰੇ ਤੌਰ ਤੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਦਿਨ ਦਿਵਸ ਮਨਾ ਰਹੀ ਆ, ਉਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਦਿਵਸ, ਜਿਹੜੇ ਸ਼ਹੀਦੀ ਸ਼ਤਾਬਦੀ ਦਿਵਸ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਉਹਨੂੰ ਲੈ ਕੇ ਭਾਵੇਂ ਐਸ ਜੀ ਪੀ ਸੀ ਦੇ ਨਾਲ ਸਰਕਾਰ ਅਲੱਗ-ਅਲੱਗ ਆਪਣੇ ਜਿਹੜੇ ਪੰਜਾਬ ਸਰਕਾਰ ਪ੍ਰੋਗਰਾਮ ਕਰਵਾ ਰਹੀ ਹੈ, ਪਰ ਪੰਜਾਬ ਸਰਕਾਰ ਜਿਹੜਾ ਹੈਗਾ ਆਪਣੇ ਜਿਹੜੇ ਵਿਲੱਖਣਤਾ ਦੇ ਢੰਗ ਦੇ ਨਾਲ ਕਰੋੜਾਂ ਰੁਪਈਏ ਦੇ ਬਜਟ ਦੇ ਨਾਲ ਇਹ ਜਿਹੜਾ ਹੈਗਾ ਆਲੀਸ਼ਾਨ ਜਿਹੜੇ ਹੈਗੇ ਆ ਇਹ ਸੰਗਤਾਂ ਦੇ ਰਹਿਣ ਦੇ ਲਈ ਜਿਹੜੇ ਹੈਗੇ ਆ ਬਣਾਏ ਹੋਏ ਨੇ। ਆਪਾਂ ਇਹ ਆਪਾਂ ਦੇਖਦੇ ਹਾਂ ਤੁਹਾਡੇ ਸਾਹਮਣੇ ਆ, ਜਿਹੜੇ ਕਿ ਪੂਰੇ ਇੱਥੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਤੇਈ, ਚੌਵੀ, ਪੱਚੀ ਨੂੰ ਸੰਗਤ ਨੇ ਆਉਣਾ ਹੈਗਾ। ਸੰਗਤ ਦੇ ਆਉਣ ਲਈ ਪ੍ਰਬੰਧ ਕੀਤੇ ਗਏ ਆ, ਜਿਹਦੇ ਵਿੱਚ ਦਸ ਹਜ਼ਾਰ ਦੇ ਕਰੀਬ, ਦਸ ਤੋਂ ਬਾਰਾਂ ਹਜ਼ਾਰ ਦੇ ਕਰੀਬ ਲੋਕਾਂ ਦਾ ਸੰਗਤ ਦਾ ਪ੍ਰਬੰਧ ਕੀਤਾ ਗਿਆ ਹੈਗਾ। ਤੇ ਇਹਦੇ ਵਿੱਚ ਜਿਹੜੇ ਹੈਗੇ ਆ ਤਿੰਨ ਟੈਂਟ ਸਿਟੀਆਂ ਬਣਾਈਆਂ ਗਈਆਂ। ਆਹ ਟੈਂਟ ਸਿਟੀ ਆਪਾਂ ਇੱਕ ਜਿਹੜੀ ਮੇਨ ਆ, ਜਿੱਥੇ ਵੀ ਆਈ ਪੀ, ਇਹਨੂੰ ਟੈਂਟ ਸਿਟੀ ਕਹਾਂਗੇ, ਇਹ ਵੀ ਆਈ ਪੀ ਟੈਂਟ ਸਿਟੀ ਆ, ਜਿੱਥੇ ਕਿ ਮਿਨਿਸਟਰ ਵੀ ਰੁਕ ਸਕਦੇ ਆ, ਐਮ ਐਲ ਏ ਰੁਕਣਗੇ। ਇਹ ਸੌ ਡੇਢ ਸੌ ਦੇ ਕਰੀਬ ਰੂਮ ਨੇ ਇੱਥੇ ਜਿਹੜੇ ਹੈਗੇ ਆ, ਅਫਸਰ ਰੁਕਣਗੇ, ਬਾਹਰੋਂ ਆਏ ਮੰਤਰੀ ਵੀ ਜਿਹੜੇ ਹੈਗੇ ਆ, ਮੁੱਖ ਮੰਤਰੀ ਵੀ ਰੁਕ ਸਕਦੇ ਨੇ। ਇਹਦੇ ਵਿੱਚ ਆ ਦੇਖੋ ਆਲੀਸ਼ਾਨ ਨੇ, ਇਹਦੇ ਵਿੱਚ ਬੈੱਡ ਸੋਫੇ ਲੱਗੇ ਨੇ, ਗਲੀਚੇ ਵਿਛੇ ਨੇ ਤੇ ਹੋਰ ਵੀ ਜਿਹੜੀਆਂ ਹੈਗੀਆਂ ਇਹਦੇ ਵਿੱਚ ਲੱਗਣੇ ਨੇ ਆਪਣੇ ਜਿਹੜੇ ਹੈਗੇ ਆ ਇਨਫਰਾਸਟ੍ਰਕਚਰ। ਇਹ ਡਰਾਇੰਗ ਰੂਮ ਆ, ਇਹ ਡਰਾਇੰਗ ਰੂਮ ਦੇਖਦੇ ਹੋ, ਦੇਖ ਰਹੇ ਹੋ ਤੁਸੀਂ। ਤੇ ਇਸ ਤਰ੍ਹਾਂ ਹੀ ਆਪਾਂ ਚੱਲਦੇ ਹਾਂ, ਇੱਧਰ ਹੈਗਾ ਬੈੱਡਰੂਮ, ਬੈੱਡਰੂਮ ਤੇ ਇੱਧਰ ਬੈੱਡਰੂਮ ਹੈਗੇ, ਦੇਖੋ ਬੈੱਡ ਲੱਗੇ ਨੇ। ਇਹ ਹੈਗੇ ਪੇਟੀ ਬੈੱਡ ਵੀ ਆ, ਜਿੰਨੀ ਇੱਕ ਕਹੀਏ। ਇਹਦੇ ਵਿੱਚ ਜਿਹੜਾ ਹੈਗਾ ਨਾਲ ਟੇਬਲ ਲੱਗਿਆ, ਹੋਰ ਵੀ ਅਲਮਾਰੀ ਅਲਮੀਰਾ ਵਗੈਰਾ ਵੀ ਲੱਗਣੇ ਨੇ ਤੇ ਆਪ ਸਟੱਡੀ ਟੇਬਲ ਵੀ ਲੱਗੇ ਹੋਏ ਨੇ, ਕੰਪਿਊਟਰ ਟੇ ਕੰਪਿਊਟਰ ਵੀ ਲਾਇਆ ਜਾਏਗਾ, ਕਿਉਂਕਿ ਕੰਪਿਊਟਰ ਦਾ, ਐਲ ਈ ਡੀ ਦਾ ਵਿਸ਼ੇਸ਼ ਪ੍ਰਬੰਧ ਹੋਵੇਗਾ। ਇਸੇ ਤਰ੍ਹਾਂ ਹੀ ਜੇਕਰ ਆਪਾਂ ਦੇਖੀਏ ਇਹਦੇ ਵਿੱਚ ਇਹ ਇਹ ਅਜੇ, ਕਿਉਂਕਿ ਅਜੇ ਤੇਈ, ਚੌਵੀ, ਪੱਚੀ ਨੂੰ ਜਿਹੜਾ ਚੌਵੀ ਤਰੀਕ ਨੂੰ ਸੈਸ਼ਨ ਹੋਣਾ ਵਿਧਾਨ ਸਭਾ ਦਾ, ਉਹਦੇ ਵਿੱਚ ਜਿਹੜਾ ਹੈਗਾ ਇਹ ਪੂਰੇ ਪ੍ਰਬੰਧ ਨੇ। ਤੇ ਇਸੇ ਤਰ੍ਹਾਂ ਹੀ ਇਸ ਟੈਂਟ ਸਿਟੀ ਦੇ ਵਿੱਚ ਆਪਾਂ ਵਾਸ਼ਰੂਮ ਦੇਖਦੇ ਹਾਂ। ਇਹ ਵਾਸ਼ਰੂਮ ਦੇਖੋ, ਇਹ ਵਾਸ਼ਰੂਮ ਹੈਗਾ, ਇਹ ਵਾਸ਼ ਬੇਸਿਨ ਜਿਹੜਾ ਹੈਗਾ, ਇਹ ਸਾਰਾ ਕੁਝ ਜਿਹੜਾ ਹੈਗਾ ਟੈਂਪਰੇਰੀ ਤੌਰ ਤੇ ਜਿਹੜੀ ਹੈਗੀ ਆ ਇਹ ਬਣਾਏ ਗਏ ਨੇ। ਇਸੇ ਤਰ੍ਹਾਂ ਹੀ ਆਪਾਂ ਹੁਣ ਮੈਂ ਦਿਖਾਣਾ, ਦੇਖੋ ਇਹ ਗੀਜ਼ਰ ਵੀ ਲੱਗਿਆ ਹੈਗਾ, ਨਾਲ ਸ਼ਾਵਰ ਨੇ। ਤੇ ਇਹ ਜਿਹੜੇ ਹੈਗੇ ਆ ਇਸ ਤਰ੍ਹਾਂ ਜਿਹੜੇ ਹੈਗੇ ਸਰਕਾਰ ਦੇ ਪ੍ਰਬੰਧ ਜਿਹੜੇ ਹੈਗੇ ਆ ਪੂਰੇ ਕੀਤੇ ਗਏ ਨੇ। ਭਾਵੇਂ ਕਿ ਇਹ ਇਹ ਜਿਹੜਾ ਹੈਗਾ ਵੀ ਆਈ ਪੀ ਗੈਸਟ ਹਾਊਸ ਆ, ਇਹ ਬਣਿਆ ਹੈਗਾ ਜਿਹੜਾ ਪੀਐਸਪੀਸੀਐਲ ਦਾ ਰੈਸਟ ਹਾਊਸ ਦੇ ਬਾਹਰਲੇ ਪਾਸੇ ਜਿਹੜੀ ਖਾਲੀ ਥਾਂ ਜ਼ਮੀਨ ਆ, ਉਹਦੇ ਵਿੱਚ ਜਿਹੜਾ ਹੈਗਾ ਬਣਾਇਆ ਗਿਆ। ਇਹ ਜਿਹੜਾ ਹੈਗਾ ਪੂਰਾ ਐਨ ਦੇਖੋ, ਇਹ ਡਰੈਸਿੰਗ ਟੇਬਲ ਜਿਹੜਾ ਹੈਗਾ ਉਹ ਵੀ ਆ, ਜਿਹਦੇ ਵਿੱਚ ਤੁਸੀਂ ਜਿਹੜਾ ਹੈਗਾ ਦੇਖ ਰਹੇ ਹੋ ਹੁਣ ਇਹਦੇ ਵਿੱਚ ਜਿਹੜਾ ਤਿਆਰ ਹੋਣ ਨੂੰ ਜਿਹੜੇ ਹੈਗੇ ਵੀਆਈਪੀ ਲੋਕ ਰੁਕਣਗੇ। ਇਸੇ ਤਰ੍ਹਾਂ ਹੀ ਜਿਹੜੇ ਹੈਗੀ ਆ ਇਹ ਤਿੰਨ ਬਣਾਏ ਗਏ ਨੇ ਅਲੱਗ-ਅਲੱਗ, ਅਸੀਂ ਤੁਹਾਨੂੰ ਦਿਖਾਵਾਂਗੇ ਥਾਵਾਂ ਦੀਆਂ। ਇਹ ਤਿੰਨ ਜਿਹੜੇ ਹੈਗੇ ਆ ਟੈਂਟ ਸਿਟੀ ਬਣਾਏ ਗਏ ਨੇ। ਇਹ ਜਿਹੜਾ ਹੈਗਾ ਪੀਐਸਪੀਸੀਐਲ ਦਾ ਇਹ ਜਿਹੜਾ ਹੈਗਾ ਟੈਂਟ ਸਿਟੀ ਹੈਗਾ। ਇਹ ਇਹ ਆਪਾਂ ਦੇਖੋ ਗਲੀਚਾ ਵੀ ਜਿਹੜਾ ਥੱਲੇ ਵਿਛਾਇਆ ਹੋਇਆ ਮੈਟ ਆ, ਇਹ ਵੀ ਇੱਕ ਬਹੁਤ ਕੁਆਲਿਟੀ ਦਾ ਜਿਹੜਾ ਕਿ ਬ੍ਰਾਂਡਡ ਜਿਹੜਾ ਕੰਪਨੀ ਦਾ ਵਿਛਾਏ ਹੋਏ ਨੇ। ਪੂਰਾ ਸਾਰਾ ਇੱਕੋ ਹੀ ਲੇਅਰ ਆ। ਸ਼ਾਨ ਜਿਹੜੀ ਰਿਹਾਇਸ਼ ਆ, ਇਹ ਇਹ ਆਲੀਸ਼ਾਨ ਰਿਹਾਇਸ਼ ਦੀ ਜਿਹੜੇ ਆਪਾਂ ਗੱਲ ਕਰੀਏ, ਕਿਉਂਕਿ ਪੂਰਾ ਆਪਾਂ ਦੇਖੀਏ ਇਹਦੇ ਵਿੱਚ ਪੂਰਾ ਕੰਫਰਟੇਬਲ ਵੀ ਬੈਠ ਕੇ ਲੱਗ ਰਿਹਾ ਵਾ। ਇਸ ਤਰ੍ਹਾਂ ਲੱਗ ਹੀ ਨਹੀਂ ਰਿਹਾ ਵੀ ਇਹ ਕੋਈ ਜਿਹੜਾ ਹੈਗਾ ਟੈਂਟ ਸਿਟੀ ਦਾ ਪਾਰਟ ਹੋ, ਇੱਦਾਂ ਲੱਗਦਾ ਜਿਵੇਂ ਘਰ ਦਾ ਬੈੱਡਰੂਮ ਹੋ, ਵਿਸ਼ਾਲ ਬੈੱਡਰੂਮ ਹੋਵੇ, ਕਿਉਂਕਿ ਇਸ ਤਰ੍ਹਾਂ ਦੀ ਅਲਮੀਰਾ ਵਗੈਰਾ ਵੀ ਰੱਖੀਆਂ ਜਾਣੀਆਂ ਨੇ, ਇੱਥੇ ਕੰਪਿਊਟਰ ਹੋਵੇਗਾ। ਕਿਉਂਕਿ ਇਹ ਵੀ ਪਤਾ ਲੱਗਿਆ ਵੀ ਕਿ ਉਹਨਾਂ ਦੇ ਜਿਹੜੇ ਹੈਗੇ ਆ ਆਪਦੇ ਜਿਹੜਾ ਅਲਮੀਰਾ ਵੀ ਇਸ ਤਰ੍ਹਾਂ ਦੀ ਸਰਕਾਰ ਕੁਆਲਿਟੀ ਦੀ ਲਾ ਰਹੀ ਆ, ਭਾਵੇਂ ਕਿ ਉਹ ਰੈਂਟ 'ਤੇ ਆ ਰਹੀਆਂ ਨੇ, ਵੀ ਜਿਹੜਾ ਜਿਹਦੇ ਵਿੱਚ ਅਸਲਾ ਵਗੈਰਾ ਵੀ ਰੱਖਿਆ ਜਾ ਸਕਦਾ, ਉਹਨਾਂ ਦੇ ਜ਼ਰੂਰੀ ਡਾਕੂਮੈਂਟ ਵੀ ਰੱਖੇ ਜਾ ਸਕਦੇ ਆ, ਕਿਉਂਕਿ ਬਾਹਰ ਭਾਵੇਂ ਚੱਪੇ ਚੱਪੇ 'ਤੇ ਸਿਕਿਉਰਿਟੀ ਆ ਪੂਰੀ, ਪਰ ਹੁਣ ਅਸੀਂ ਜਿਹੜਾ ਹੈਗਾ ਆਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਕਿ ਹੋਰ ਦੋ ਥਾਵਾਂ 'ਤੇ ਜਿਹੜੀਆਂ ਆਮ ਲੋਕਾਂ ਦੇ ਜਿੱਥੇ ਕਿ ਚਾਰ ਬੈੱਡਰੂਮ ਆ, ਆਹ ਤੁਹਾਨੂੰ ਤਸਵੀਰਾਂ ਦਿਖਾਈ ਜਾਂਦੇ ਆ, ਇਹਨਾਂ ਦੇ ਵਿੱਚ ਚਾਰ ਬੈੱਡਰੂਮ ਨੇ ਅਤੇ ਇਹਨਾਂ ਦੇ ਵਿੱਚ ਕਿਸੇ ਦੇ ਵਿੱਚ ਛੇ ਇਕੱਠਾ ਬਲੋਕ ਬਣੇ ਹੋਏ ਨੇ, ਅਲੱਗ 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 ਇਹ ਬਣੇ ਹੋਏ ਨੇ, ਜਿਹਦੇ ਵਿੱਚ ਆਮ ਸੰਗਤ ਦਾ ਵੀ ਰਹਿਣ ਦਾ ਪ੍ਰਬੰਧ ਆ, ਜਿਸ ਦੇ ਲਈ ਭਾਵੇਂ ਕਿ ਆਪਾਂ ਮਿਹਨਤ ਕਹੀਏ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਡਿਊਟੀ ਲਗਾਈ ਆ, ਹਰਜੋਤ ਸਿੰਘ ਬੈਂਸ ਜਿਹੜੇ ਹੈਗੇ ਆ ਸਿੱਖਿਆ ਮੰਤਰੀ ਆ, ਅਤੇ ਨਾਲ ਹੀ ਉਹਨਾਂ ਦੇ ਤਰਨਪ੍ਰੀਤ ਸੌਂਦ ਆ ਜਿਹੜੇ ਰੂਰਲ ਡਿਵੈਲਪਮੈਂਟ ਮੰਤਰੀ ਆ ਅਤੇ ਇੰਡਸਟਰੀ ਮਿਨਿਸਟਰ ਨੇ, ਟੂਰਿਜ਼ਮ ਮਿਨਿਸਟਰ ਨੇ ਉਹ, ਅਤੇ ਨਾਲ ਹੀ ਹਰਭਜਨ ਸਿੰਘ ਈਟੀਓ ਅਤੇ ਦੀਪਕ ਬਾਲੀ, ਇਹ ਚਾਰਾਂ ਦੀ ਜਿਹੜੀ ਹੈਗੀ ਆ ਗਰੁੱਪ ਆ, ਇਹਨਾਂ ਵੱਲੋਂ ਜਿਹੜੇ ਹੈਗੇ ਆ ਹਰ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਜਾਇਜ਼ਾ ਲਿਆ ਜਾਂਦਾ ਜਾ ਰਿਹਾ ਗਰਾਊਂਡ ਪੱਧਰ 'ਤੇ ਜਾ ਕੇ। ਭਾਵੇਂ ਕਿ ਹੁਣ ਜਿਹੜੇ ਨਗਰ ਕੀਰਤਨ ਵੀ ਆ ਰਹੇ ਨੇ ਚਾਰ ਸਵੇਰੋਂ ਸ੍ਰੀਨਗਰ ਵੱਲੋਂ ਵੀ ਤੁਰ ਪਏ ਨੇ, ਅਤੇ ਔਰ ਉਹ ਸਾਰੇ ਜਿਹੜੇ ਹੈਗੇ ਆ ਬਾਈ ਤਰੀਕ ਨੂੰ ਇੱਥੇ ਪਹੁੰਚ ਜਾਣਗੇ। ਤੇਈ ਤਰੀਕ ਨੂੰ ਜਿਹੜਾ ਹੈਗਾ ਸਮਾਗਮ ਸ਼ੁਰੂ ਹੋ ਜਾਏਗਾ। ਤੇਈ, ਚੌਵੀ, ਪੱਚੀ ਨੂੰ ਤੁਸੀਂ ਵੀ ਜ਼ਰੂਰ ਆਇਓ ਇਸ ਸਥਾਨ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਤਮਸਤਕ ਹੋਣ। ਧੰਨਵਾਦ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।